ਵਿਆਹ ਵਿੱਚ ਲਾਇਆ ਜੁਗਾੜ, ਬਰਾਤੀ ਵੀ ਦੇਖ ਕੇ ਹੋ ਗਏ ਹੈਰਾਨ, ਮੌਕੇ ਤੇ ਬਣਾਉਣ ਲੱਗੇ ਵੀਡੀਓ। ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿੱਥੇ ਕੋਈ ਸਕੀਮ ਕੰਮ ਨਾ ਆਵੇ ਅਤੇ ਕੋਈ ਕੰਮ ਅੜ ਜਾਵੇ, ਉੱਥੇ ਜੁਗਾੜ ਹੀ ਕੰਮ ਆਉਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੜੰਬੇ ਵਿੱਚ ਬਰਫ਼ ਪਾ ਕੇ ਉਸ ਨੂੰ ਚਲਾਇਆ ਹੋਇਆ ਏ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ। ਜ਼ਿਆਦਾ ਗਰਮੀ ਹੋਣ ਕਾਰਨ, ਪੱਖੇ ਘੱਟ ਹੋਣ ਕਾਰਨ ਸਾਰੇ ਹੀ ਪੱਖੇ ਔਰਤਾਂ ਵੱਲ ਲਾਏ ਹੋਏ ਸੀ ਅਤੇ ਜਿੱਥੇ ਬੰਦੇ ਰੋਟੀ ਖਾ ਰਹੇ ਸੀ, ਉੱਥੇ ਇੱਕ ਵੀ ਪੱਖਾ ਨਹੀਂ ਲੱਗਿਆ ਹੋਇਆ ਸੀ, ਜਿਸ ਕਰਕੇ ਬਰਾਤੀ ਆਪਣਾ ਖਾਣਾ ਪਲੇਟਾਂ ਵਿੱਚ ਪਾ ਕੇ ਇੱਧਰ-ਉੱਧਰ ਫਿਰ ਰਹੇ ਸੀ ਅਤੇ ਬੈਠਣ ਲਈ ਕੋਈ ਹਵਾਦਾਰ ਥਾਂ ਭਾਲ ਰਹੇ ਸੀ, ਜਿਸ ਨੂੰ ਦੇਖ ਕੇ ਕੁੜੀ ਵਾਲਿਆਂ ਨੇ ਲਾਇਆ ਐਸਾ ਜੁਗਾੜ ਕਿ ਸਾਰੇ ਹੀ ਕੁਰਸੀਆਂ ਤੇ ਟਿਕ ਕੇ ਬੈਠ ਗਏ। ਦਰਅਸਲ ਕੁੜੀ ਵਾਲਿਆਂ ਵਿੱਚੋਂ ਇੱਕ ਨੌਜਵਾਨ ਨੇ ਆਪਣੇ ਟਰੈਕਟਰ ਨਾਲ ਹੜੰਬਾ ਪਾ ਕੇ ਉਸ ਵਿੱਚ ਬਰਫ਼ ਪਾ ਕੇ ਹੀ ਚਲਾ ਦਿੱਤਾ, ਜਿਸ ਨਾਲ ਠੰਡੀ ਠੰਡੀ ਹਵਾ ਆਉਣ ਲੱਗੀ ਅਤੇ ਸਾਰੇ ਹੀ ਬਰਾਤੀ ਬੈਠ ਕੇ ਆਰਾਮ ਨਾਲ ਖਾਣਾ ਖਾਣ ਲੱਗੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।